ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇੱਕ ਯੂਪੀ ਦੀ ਘਟਨਾ ਨਿਕਲ ਕੇ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਸਿੱਖ ਦੀ ਪੱਗ ਲਾਹ ਕੇ ਤੇ ਉਹਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਬਾਕੀ ਉਹਦੇ ਨਾਲ ਕੀ ਕੀ ਕੁਝ ਕੀਤਾ ਜਾਂਦਾ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਕੀ ਗੋਦੀ ਮੀਡੀਏ ਵੱਲੋਂ ਕੀਤਾ ਕੀਤਾ ਹੋਇਆ ਜ਼ਹਿਰੀਲਾ ਪ੍ਰਚਾਰ ਅੱਜ ਯੂਪੀ ਦੇ ਵਿੱਚ ਅਸਰ ਦਿਖਾ ਰਿਹਾਗਾ। ਅੱਜ ਅਸੀਂ ਗੱਲ ਕਰਾਂਗੇ ਕਿ ਗੋਦੀ ਮੀਡੀਏ ਦਾ ਕੀਤਾ ਹੋਇਆ ਕਿਸਾਨਾਂ ਦੇ ਖਿਲਾਫ ਪ੍ਰਚਾਰ, ਕਿਸਾਨਾਂ ਦੇ ਖਿਲਾਫ ਉਗਲਿਆ ਹੋਇਆ ਜ਼ਹਿਰ ਹੁਣ ਜਹਾਜ਼ਾਂ ਦੇ ਵਿੱਚ ਵੀ ਦਿਖਣ ਲੱਗ ਪਿਆ। ਅੱਜ ਅਸੀਂ ਗੱਲ ਕਰਾਂਗੇ ਕਿ ਕਿਵੇਂ ਜਹਾਜ਼ ਦੇ ਵਿੱਚ ਇੱਕ ਹਿੰਦੂ ਇੱਕ ਸਿੱਖ ਦੇ ਗਲ ਪੈ ਜਾਂਦਾਗਾ। ਪੂਰੀ ਵੀਡੀਓ ਨੂੰ ਐਂਡ ਤੱਕ ਦੇਖਣਾ ਦੋਸਤੋ ਕਿ ਕਿਵੇਂ ਇਹਨਾਂ ਦਾ ਜ਼ਹਿਰੀਲਾ ਪ੍ਰਚਾਰ ਸਾਡੇ ਤੇ ਅਸਰ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤਿੰਨ ਮਾਰਚ ਦੀ ਘਟਨਾ ਹੈਗੀ ਆ। ਤਿੰਨ ਮਾਰਚ ਨੂੰ ਇੱਕ ਦੈਨਿਕ ਜਾਗਰਣ ਦੀ, ਦੈਨਿਕ ਭਾਸਕਰ ਦੀ ਖਬਰ ਹੈਗੀ ਕਿ ਇੱਕ ਅਮਰੋਹਾ ਜ਼ਿਲ੍ਹੇ ਦਾ ਪਿੰਡ ਹੈ ਘਨੌਗ। ਇਸ ਪਿੰਡ ਦੇ ਵਿੱਚ ਅਮਨਦੀਪ ਸਿੰਘ ਨਾਂ ਦਾ ਸਿੱਖ ਨੌਜਵਾਨ ਰਹਿੰਦਾਗਾ, ਜਿਹੜਾ ਉੱਥੋਂ ਦੇ ਹੋਰ ਦੋ ਨੌਜਵਾਨਾਂ ਦੇ ਨਾਲ ਰਲ ਕੇ ਠੇਕੇ ਤੇ ਲੈ ਕੇ ਜ਼ਮੀਨ ਖੇਤੀ ਕਰਦਾ। ਉਸ ਜਦੋਂ ਉਹਨਾਂ ਨੇ ਖੇਤੀ ਕੀਤੀ, ਫਸਲ ਪਾਲ ਲਈ, ਫਸਲ ਪਾ ਕੇ ਪਾਲ ਕੇ ਵੱਡੀ ਹੋ ਗਈ। ਜਦੋਂ ਫਸਲ ਨੂੰ ਵੇਚਿਆ ਗਿਆ ਤਾਂ ਜਿਹੜੇ ਉਹ ਦੋ ਨੌਜਵਾਨ ਉਹਦੇ ਨਾਲ ਦੇ ਸੀਗੇ, ਉਹ ਫਸਲ ਦੇ ਪੈਸੇ ਖਾ ਜਾਂਦੇ ਨੇ। ਅਮਨਦੀਪ ਦਾ ਜਿਹੜਾ ਹਿੱਸਾ ਗਾ ਉਹ ਅਮਨਦੀਪ ਨੂੰ ਨਹੀਂ ਦਿੰਦੇ। ਜਦੋਂ ਅਮਨਦੀਪ ਉਹਨਾਂ ਤੋਂ ਜਾ ਕੇ ਆਪਣਾ ਪੈਸੇ ਮੰਗਣ ਜਾਂਦਾ ਹੈ, ਜਦੋਂ ਦੋ ਵਾਰੀ ਉਹ ਬਾਰ-ਬਾਰ ਪੈਸੇ ਮੰਗਦਾ ਤਾਂ ਉਹਦੇ ਉੱਤੇ ਹਮਲਾ ਕਰ ਦਿੰਦੇ ਨੇ। ਅਮਨਦੀਪ ਦੀ ਪੱਗ ਲਾਹ ਕੇ ਅਮਨਦੀਪ ਨੂੰ ਪਹਿਲਾਂ ਤਾਂ ਪੱਗ ਨੂੰ ਪਿੰਡ ਦੇ ਵਿੱਚ ਗਲੀਆਂ 'ਚ ਰੋਲਿਆ ਜਾਂਦਾ, ਫਿਰ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਦਾੜ੍ਹੀ ਪੱਟੀ ਜਾਂਦੀ ਹੈ, ਕੇਸ ਸਿਰ ਦੇ ਪੱਟੇ ਜਾਂਦੇ ਨੇ। ਔਰ ਦੋਸਤੋ, ਇੱਥੇ ਹੀ ਉਹਨਾਂ ਦਾ ਮਨ ਨਹੀਂ ਭਰਦਾ, ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਉਹਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਉਹਨੂੰ ਪਿੰਡ ਦੇ ਵਿੱਚ ਘੁਮਾਇਆ ਜਾਂਦਾ ਹੈਗਾ। ਜਿਹੜੀ ਜੋਗੀ ਦੀ ਸਰਕਾਰ ਦਾ ਰੋਜ਼ ਪ੍ਰਚਾਰ ਕੀਤਾ ਜਾਂਦਾਗਾ ਕਿ ਜੋਗੀ ਨੇ ਉੱਥੇ ਬਦਮਾਸ਼ੀ ਖਤਮ ਕਰ ਦਿੱਤੀ ਆ ਯੂਪੀ ਦੇ ਵਿੱਚ, ਜਾਂ ਗੈਂਗਸਟਰ ਜਾਂ ਬਦਮਾਸ਼ ਨੇ ਜਿਹੜੇ ਮਾਰ ਦਿੱਤੇ ਨੇ ਤੇ ਜਾਂ ਉਹਨਾਂ ਨੂੰ ਭਜਾ ਦਿੱਤਾਗਾ, ਭਜਾ ਦਿੱਤਾ ਹੋਊਗਾ, ਮਾਰ ਦਿੱਤੇ ਹੋਣਗੇ ਦੋਸਤੋ ਜਿਹੜੇ ਆਪ ਉੱਥੋਂ ਦੀ ਬਦਮਾਸ਼ੀ ਕਰਦੇ ਹੋਣਗੇ। ਲੇਕਿਨ ਜਿਹੜਾ ਗੋਦੀ ਮੀਡੀਆ ਨੇ ਪ੍ਰਚਾਰ ਕਰਕੇ ਸਿੱਖਾਂ ਦੇ ਖਿਲਾਫ ਇੱਕ ਨਫ਼ਰਤ ਦਾ ਮਾਹੌਲ ਪੈਦਾ ਕੀਤਾ ਦੋਸਤੋ, ਉਹਦਾ ਅਸਰ ਇਹ ਉਹਦਾ ਅਸਰ ਦਿਖਾਈ ਦੇ ਰਿਹਾ ਹੈਗਾ ਕਿ ਸਿੱਖ ਨੌਜਵਾਨ ਅਗਰ ਆਪਣੇ ਪੈਸੇ ਮੰਗੇ ਤੇ ਉਹਦੇ ਨਾਲ ਵੀ ਕੁੱਟਮਾਰ, ਕਿਉਂਕਿ ਹਰ ਰੋਜ਼ ਟੀਵੀ ਦੇ ਉੱਪਰ ਜਿਹੜਾ ਸਿੱਖਾਂ ਦਾ ਚਿਹਰਾ ਦਿਖਾ ਕੇ, ਕਿਸਾਨਾਂ ਦਾ ਚਿਹਰਾ ਦਿਖਾ ਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਚਿਹਰਾ ਦਿਖਾ ਕੇ ਹਰ ਰੋਜ਼ ਖਾਲਿਸਤਾਨੀ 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 ਕੀਤਾ ਜਾਂਦਾ ਹੈ, ਉਹਦਾ ਇਹ ਅਸਰ ਹੈ। ਦੋਸਤੋ, ਇਹਦਾ ਅਸਰ ਕਿਉਂ ਮੈਂ ਕਹਿ ਰਿਹਾਗਾ, ਤੁਸੀਂ ਕਹੋਗੇ ਕਿ ਇਹ ਤਾਂ ਲੜਾਈ ਆ, ਵੈਸੇ ਹੀ ਹੋ ਗਈ ਹੋਣੀ ਆ। ਹਰ ਇੱਕ ਦੇ ਮਨ ਦੇ ਵਿੱਚ ਸਵਾਲ ਉੱਠਦਾ ਨਾ ਕਿ ਯਾਰ ਇਹ ਤਾਂ ਲੜਾਈ ਹੋਈ ਜਾਂਦੀ ਹੈ, ਇੱਥੇ ਵੀ ਹੁੰਦੀ ਰਹਿੰਦੀ ਹੈ। ਨਹੀਂ ਦੋਸਤੋ, ਤਾਂ ਮੈਂ ਤੁਹਾਨੂੰ ਕਹਿਣਾਗਾ, ਇਸੇ ਦੀ ਤਰ੍ਹਾਂ ਇੱਕ ਏਅਰ ਫਰਾਂਸ ਦਾ ਜਹਾਜ਼ ਪੈਰਿਸ ਤੋਂ ਦਿੱਲੀ ਨੂੰ ਆ ਰਿਹਾ ਹੁੰਦਾਗਾ ਦੋਸਤੋ। ਉਹਦੇ ਵਿੱਚ ਜਦੋਂ ਉਹ ਬਲਗਾਰੀਆ ਦੇ ਸੋਫੀਆ ਸ਼ਹਿਰ ਦੇ ਵਿੱਚ ਉਹਨੂੰ ਆਪਣੇ ਏਅਰਪੋਰਟ ਦੇ ਉੱਪਰ ਐਮਰਜੈਂਸੀ ਉਤਾਰ ਲਿਆ ਜਾਂਦਾ। ਕਾਰਨ ਕੀ ਸੀਗਾ? ਉਸ ਜਹਾਜ਼ ਦੇ ਵਿੱਚ ਇੱਕ ਮੋਦੀ ਭਗਤ ਬੈਠਾ ਹੁੰਦਾ ਤੇ ਕੁਝ ਉਹਦੇ ਵਿੱਚ ਸਿੱਖ ਵੀ ਸਫ਼ਰ ਕਰਦੇ ਹੁੰਦੇ ਨੇ। ਉਹ ਸਿੱਖਾਂ ਨੂੰ ਦੇਖ ਕੇ ਭੜਕ ਜਾਂਦਾ ਹੈ ਤੇ ਕਹਿਣ ਲੱਗਦਾਗਾ ਕਿ ਮੋਦੀ, ਮਤਲਬ ਪਹਿਲਾਂ ਤਾਂ ਮੋਦੀ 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 ਦੇ ਨਾਅਰੇ ਲਾਉਣ ਲੱਗ ਜਾਂਦਾ। ਉਸ ਤੋਂ ਬਾਅਦ ਕਹਿੰਦਾ ਹਿੰਦੂ ਜਾਗ ਪਿਆ, ਹਿੰਦੂ ਜਾਗ ਪਿਆ ਕਰਕੇ ਦੋਸਤੋ ਉਹ ਹਮਲਾਵਰ ਹੋ ਕੇ ਤੇ ਸਿੱਖਾਂ ਦੇ ਉੱਤੇ ਜਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾਗਾ ਤੇ ਹੋਰ ਉਹ ਸਿੱਖਾਂ ਨੂੰ ਗਾਲਾਂ ਵੀ ਕੱਢਦਾ ਤੇ ਖਾਲਿਸਤਾਨੀ ਜੋ ਉਹਦੇ ਮੂੰਹ ਵਿੱਚ ਆਉਂਦਾ ਬਕਵਾਸ ਕਰਦਾ। ਉਹਦੀ ਸ਼ਰਾਬ ਪੀਤੀ ਸੀ, ਲੇਕਿਨ ਉਹਦੇ ਮਨ ਦੇ ਵਿੱਚ ਇੰਨਾ ਜ਼ਹਿਰ ਭਰਿਆ ਹੋਇਆ ਸੀਗਾ ਗੋਦੀ ਮੀਡੀਆ ਦਾ ਦੋਸਤੋ। ਇਸ ਕਾਰਨ ਕਰਕੇ ਹੁਣ ਉਹ ਜਹਾਜ਼ ਹੈ ਜਿਹੜਾ ਫਿਰ ਸੋਫੀਆ ਉਤਾਰਿਆ ਗਿਆ ਤੇ ਉਹ ਤਾਂ ਹੁਣ ਅਗਲੀ ਉਹਨੂੰ ਜਿਹੜੀ ਸਜ਼ਾ ਮਿਲਣੀ ਆ ਦਸ ਸਾਲ ਲਈ, ਉਹ ਤਾਂ ਹੈਗੀ ਵੱਖਰੀ ਗੱਲ। ਪਰ ਜੋ ਮੈਂ ਤੁਹਾਨੂੰ ਪਹਿਲੀ ਘਟਨਾ ਸੁਣਾਈ ਆ, ਕਾਰਨ ਇਹ ਹੈਗਾ ਇਹਨਾਂ ਲੋਕਾਂ ਦੇ ਉੱਪਰ ਗੋਦੀ ਮੀਡੀਆ ਦੇ ਜ਼ਹਿਰੀਲੇ ਪ੍ਰਚਾਰ ਦਾ ਇਹ ਅਸਰ ਹੈ। ਥਾਂ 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 ਤੇ ਘਟਨਾਵਾਂ ਹੋ ਰਹੀਆਂ ਨੇ। ਕੱਲੀ ਇੱਕ ਦੋ ਘਟਨਾ ਕਦੇ ਆ ਜਾਂਦੀਆਂ ਨੇ ਸੋਸ਼ਲ ਮੀਡੀਆ ਤੇ ਦੋਸਤੋ, ਜਿਹੜੀਆਂ ਆਉਂਦੀਆਂ ਹੀ ਨਹੀਂ ਹੈਗੀਆਂ ਉਹ ਪਤਾ ਹੀ ਨਹੀਂ ਕਿੰਨੀਆਂ ਕੁ ਨੇਗੀਆਂ। ਔਰ ਕਿਉਂਕਿ ਵੱਡਾ ਦੇਸ਼ ਹੈ ਆਪਣਾ, ਵੱਡੇ ਦੇਸ਼ ਦੇ ਵਿੱਚੋਂ ਕਿੰਨੀਆਂ ਕੁ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ। ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਏ ਦਾ ਪਰਚਾ ਦਰਜ ਕੀਤਾ ਜਾਵੇ ਅਮਨਦੀਪ ਨੂੰ ਜਿਹੜਾ ਕੁੱਟਿਆ ਮਾਰਿਆ। ਅਗਰ ਇਸ ਤਰ੍ਹਾਂ ਨਾ ਕੀਤਾ ਗਿਆ ਤਾਂ ਮੈਂ ਬੇਨਤੀ ਕਰਦਾ, ਜਿੰਨੇ ਤੁਸੀਂ ਸਿੱਖ, ਜਿੰਨੇ ਤੁਸੀਂ ਪੰਜਾਬੀ ਸੁਣਦੇ ਹੋ, ਵੀਡੀਓ ਨੂੰ ਸ਼ੇਅਰ ਕਰੋ ਦੱਬ ਕੇ ਤੇ ਜਿੱਥੇ ਵੀ ਤੁਸੀਂ ਬੋਲ ਸਕਦੇ ਹੋ ਦੋਸਤੋ ਬੋਲੋ। ਅੱਜ ਅਮਨਦੀਪ ਨਾਲ ਹੋਇਆ, ਅੱਜ ਜਹਾਜ਼ 'ਚ ਬੈਠੇ ਸਾਡੇ ਹੋਰ ਭਰਾਵਾਂ ਦੇ ਨਾਲ ਹੋਇਆ, ਕੱਲ੍ਹ ਨੂੰ ਤੁਹਾਡੇ ਬੱਚਿਆਂ ਨੇ ਵੀ ਜਹਾਜ਼ਾਂ ਦੇ ਵਿੱਚ ਆਉਣਾ, ਕੱਲ੍ਹ ਨੂੰ ਸਾਡੇ ਬੱਚਿਆਂ ਨੇ ਵੀ ਜਹਾਜ਼ਾਂ ਦੇ ਵਿੱਚ ਆਉਣਾ। ਇਹਨਾਂ ਦਾ ਮੂੰਹ ਪਿਆ ਕਿਉਂਕਿ ਦੋਸਤੋ ਇਹਨਾਂ ਨੇ ਅਜੇ ਤਾਂ ਵੋਟਾਂ ਸਟਾਰਟ ਹੋਈਆਂ ਨੇ, ਅਜੇ ਤਾਂ ਸ਼ੁਰੂਆਤ ਹੋਈ ਆ, ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਜ਼ਹਿਰ ਜਿਹੜਾ ਉਗਲਣਾ ਹੈ, ਕਿਉਂਕਿ ਕੱਲ ਨੂੰ ਫੇਰ ਦਿੱਲੀ ਚੱਲੋ ਦਾ ਸੱਦਾ ਕਿਸਾਨਾਂ ਵੱਲੋਂ। ਇਹਨਾਂ ਨੇ ਤਾਂ ਕਿਸਾਨਾਂ ਦੀਆਂ ਤਾਂ ਆਪਣੀਆਂ ਮੰਗਾਂ ਨੇ, ਲੇਕਿਨ ਇਹਨਾਂ ਨੂੰ ਸਿਰਫ ਉਹ ਮੰਗਾਂ ਵਾਲਾ ਮਾਮਲਾ ਜਿਹੜਾ ਇਹਨਾਂ ਨੇ ਆਪਣੇ ਪੱਖ ਦੇ ਵਿੱਚ ਵਰਤਣ ਲਈ ਸਾਨੂੰ ਖਾਲਿਸਤਾਨੀ ਬਣਾਉਣਾ ਹੈ। ਸਾਡੀਆਂ ਫੋਟੋਆਂ ਐਡਿਟ ਕਰ ਕਰਕੇ, ਸੰਤਾਂ ਦੀਆਂ ਫੋਟੋਆਂ ਐਡਿਟ ਕਰ ਕਰਕੇ ਪਤਾ ਨਹੀਂ ਅਜੇ ਕਿੰਨਾ ਕੁ ਜ਼ਹਿਰ ਉਗਲਣਾ। ਇਸ ਕਰਕੇ ਇਕੱਠੇ ਹੋ ਜਾਓ। ਅਗਰ ਤੁਸੀਂ ਆਵਾਜ਼ ਨਹੀਂ ਚੱਕਦੇ, ਅਗਰ ਤੁਸੀਂ ਨਹੀਂ ਬੋਲਦੇ, ਤਾਂ ਦੋਸਤੋ ਸਭ ਦਾ ਹਾਲ ਇਹੀ ਹੋਣ ਵਾਲਾ। ਅਮਨਦੀਪ ਦੀ ਜਗ੍ਹਾ ਦੇ ਉੱਪਰ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਜਹਾਜ਼ ਵਾਲੇ ਸਿੱਖਾਂ ਦੀ ਜਗ੍ਹਾ ਤੇ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਮੇਰਾ ਬੇਟਾ ਵੀ ਹੋ ਸਕਦਾ, ਤੁਹਾਡਾ ਬੇਟਾ ਵੀ ਹੋ ਸਕਦਾ। ਇਸ ਕਰਕੇ ਦੋਸਤੋ ਇਹ ਜ਼ਰੂਰ ਆਵਾਜ਼ ਬੁਲੰਦ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ। ਦੋਸਤੋ, ਕਰਮਜੀਤ ਸਿੰਘ ਸਰਾਂ, ਭੁਪਿੰਦਰ ਸਿੰਘ ਗਿੱਲ, ਇਹ ਸਾਡੇ ਫੋਲੋਅਰ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਰਾਮ ਸਿੰਘ ਮਾਮਦਪੁਰ ਸਾਡਾ ਫੋਲੋਅਰ ਹੈ ਔਰ ਸਾਡੇ ਪਿੰਡ ਦਾ ਹੈ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਜਿੰਨੇ ਵੀਰ ਸੁਣਦੇ ਹੋ, ਇੱਕ ਪੰਚਾਇਤ ਮੈਂਬਰ ਨੇ ਸਾਡੇ ਸੁਲਤਾਨਪੁਰ ਤੋਂ, ਉੱਥੋਂ ਦੇ ਸਾਬਕਾ ਸਰਪੰਚ ਨੇ, ਉਹਨਾਂ ਦਾ ਵੀ ਬਹੁਤ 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 ਧੰਨਵਾਦ। ਸੋ ਵੀਰਾਂ ਨੂੰ ਬੇਨਤੀ ਆ ਕਿ ਅਗਰ ਕਿਸੇ ਦੇ ਬੱਚੇ ਦਾ ਜਾਂ ਆਪਣਾ ਜਨਮ ਦਿਨ ਹੋਵੇ, ਤੁਸੀਂ ਕਮੈਂਟ ਕਰਕੇ ਦੱਸੋ ਕਿ ਮੇਰੇ ਬੱਚੇ ਦਾ ਫਲਾਣੇ ਦਿਨ ਜਨਮ ਦਿਨ ਆ, ਅਸੀਂ ਉਹਨੂੰ ਜਨਮ ਦਿਨ ਦੀਆਂ ਮੁਬਾਰਕਾਂ ਵੀ ਦੇਵਾਂਗੇ, ਬੋਲ ਕੇ ਉਹਨਾਂ ਨੂੰ ਸੈਲੀਬ੍ਰੇਟ ਕਰਾਂਗੇ ਤੇ ਤੁਹਾਡੇ ਮੈਸੇਜ ਨੂੰ ਪੜ੍ਹ ਕੇ ਸੁਣਾਇਆ ਜਾਵੇਗਾ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਵਾਜ਼ ਬੁਲੰਦ ਕਰੋ, ਇਹ ਜ਼ਰੂਰੀ ਹੈ। ਨਾ ਕਹੂੰ ਸੇ ਦੋਸਤੀ, ਨਾ ਕਹੂੰ ਸੇ ਬੈਰ, ਔਰ ਲੇਕਿਨ ਸਿੱਖਾਂ ਦੇ ਬੈਰੀਆਂ ਦੀ ਨਹੀਂ ਖੈਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।